ਅੱਜ ਤੁਹਾਡੇ ਨਾਲ ਅਸੀਂ ਜੋ ਨੁਸਖਾ, ਜੋ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ, ਇਹ ਨਵਾਬੀ ਨੁਸਖਾ ਹੈਗਾ। ਇਸ ਦਾ ਨਾਮ ਵੀ ਜਿਹੜਾ ਉਹ ਨਵਾਬ ਪ੍ਰਾਸ਼ ਹੈ।
ਅੱਜ ਕੱਲ ਕਲੇਸ਼ ਦਾ ਅੱਸੀ ਪਰਸੈਂਟ ਕਾਰਨ ਗ੍ਰਸਤੀ ਜੀਵਨ ਦਾ ਠੀਕ ਨਾ ਹੋਣਾ ਹੈ।
ਨਵਾਬੀ ਨੁਸਖਾ ਹੈਗਾ ਤੇ ਇਹ ਜਿਹੜਾ ਨੁਸਖਾ ਤੁਸੀਂ ਅੱਗੇ ਰੱਖਿਆ, ਇਹ ਰਾਣੀ ਵਾਲਾ ਨੁਸਖਾ ਹੈ, ਬੇਗਮਾਂ ਵਾਲਾ।
ਇਹ ਰਾਣੀ ਵਾਲਾ ਨੁਸਖਾ, ਬੇਗਮਾਂ ਵਾਲਾ ਨੁਸਖਾ ਹੈ, ਇਹ ਨਵਾਬਾਂ ਵਾਲਾ ਨੁਸਖਾ ਹੈ। ਘਰ ਵਿੱਚ ਕਿਲਕਾਰੀ ਦੇਣੀ, ਇਨਫਰਟੀਲਿਟੀ ਨੂੰ ਦੂਰ ਕਰਨਾ।
ਇਹਦੇ ਵਿੱਚ ਇਸ ਤਰ੍ਹਾਂ ਦਾ ਕਿਹੜੀ ਚੀਜ਼ ਪਾਈ ਹੋਈ ਹੈ ਜੀ? ਇਹ ਚਮਕ ਚਮਕ ਬੜਾ ਕਰ ਰਿਹਾ ਜੀ।
ਇਹ ਜਿਹੜੀ ਚਮਕ ਹੈ, ਇਹ ਸਿਲਵਰ ਕਰਕੇ ਚਮਕ ਹੈ ਤੇ ਇਹਦੀ ਕੁਟਾਈ ਕਰਨੇ ਆ ਅਸੀਂ। ਘੱਟੋ ਘੱਟ ਵੀ ਇਹਨੂੰ ਅਸੀਂ ਰਗੜਨੇ ਆ ਬਹੱਤਰ ਘੰਟੇ, ਬਹੱਤਰ ਘੰਟੇ, ਅਠਾਨਵੇਂ ਘੰਟੇ।
ਕਿੰਨਾ ਜੀ? ਬਹੱਤਰ ਘੰਟੇ।
ਜਦੋਂ ਇਹ ਰਗੜ ਲੱਗਦੀ ਹੈ ਤਾਂ ayurveda ਵਿੱਚ ਲਿਖਿਆ ਹੈ ਸੰਸਕਾਰੋ ਨਾਮ ਗੁਣੰਤਰਾ ਧਿਆਨਮ। ਸੰਸਕਾਰ ਦਾ ਮਤਲਬ ਹੈ ਕਰੀ ਜਾਣਾ, ਕਰੀ ਜਾਣਾ।
ਸ਼ਕਤੀ ਖਤਮ ਹੋ ਰਹੀ ਹੈ, ਫਿਰ ਸ਼ਕਤੀ ਖਤਮ ਹੋਣ ਦੇ ਕੀ ਕਾਰਨ ਨੇ ਜੀ?
ਦੇਖੋ, ਸ਼ਕਤੀ ਹੋ ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਤੇ ਹੈ ਸਟ੍ਰੈਸ, ਦਿਮਾਗ ਦੇ ਉੱਤੇ ਜਿਹੜਾ ਬੋਝ ਹੈ। ਸਭ ਤੋਂ ਪਹਿਲੇ ਤੇ ਮੁੰਡਿਆਂ ਨੂੰ, ਕੁੜੀਆਂ ਨੂੰ ਇਹੀ ਟੈਨਸ਼ਨ ਹੋ ਗਈ ਅੱਜ ਕੱਲ੍ਹ ਮੇਰਾ ਵਿਆਹ ਹੋਣਾ ਹੈ, ਜਿਹੜੇ ਮੈਂ ਪਹਿਲੇ ਗਲਤੀਆਂ ਕੀਤੀਆਂ ਕਿ ਉਹ ਤੇ ਨਹੀਂ ਫੜੀਆਂ ਜਾਣਗੀਆਂ। ਉਹ ਚੀਜ਼ਾਂ ਕਰਕੇ ਇੱਕ ਉਹਨਾਂ ਦੇ ਦਿਮਾਗ ਤੇ ਸਟ੍ਰੈਸ ਹੈ। ਫਿਰ ਜਦੋਂ ਉਹ ਵਿਆਹ ਕਰ ਲੈਂਦੇ ਆ, ਫਿਰ ਉਹ ਕਹਿੰਦੇ ਆ ਜੀ ਅਜੇ ਅਸੀਂ ਇੰਜੋਏ ਕਰਨਾ ਹੈ। ਉਹਦੇ ਕਰਕੇ ਜਿਹੜੇ ਹਾਰਮੋਨਸ ਉਸ ਟਾਈਮ ਬੋਡੀ 'ਚ ਬਣੇ ਹੈ, ਹੈਪੀ ਹਾਰਮੋਨਸ ਹੈ, ਉਹ ਸਾਲ ਡੇਢ ਸਾਲ 'ਚ ਉਹ ਖਤਮ ਹੋ ਜਾਂਦੇ ਹੈ।
ਠੀਕ ਹੈ,
ਉਸ ਤੋਂ ਬਾਅਦ ਬੱਚਾ ਪੈਦਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਐਸੀ ਕੀ ਚੀਜ਼ ਹੈ ਜਿਹੜੀ ਬੋਡੀ ਨੂੰ ਐਨਰਜੀ ਵੀ ਦੇਵੇ, ਸਾਰਾ ਦਿਨ ਬੰਦਾ ਭੱਜ ਨੱਠ ਵੀ ਕਰ ਸਕੇ, ਫਿਰ ਆਪਣੀ ਡਿਊਟੀ ਵੀ ਪਰਿਵਾਰ ਦੇ ਪ੍ਰਤੀ ਜਿਹੜੀ ਹੈਗੀ ਉਹ ਵੀ ਨਿਭਾ ਸਕੇ।
ਹੂੰ, ਠੀਕ ਹੈ,
ਜਦੋਂ ਮਰਦਨ ਹੁੰਦਾ ਰਜਤ ਭਸਮ ਬਣ ਜਾਂਦੀ ਹੈ ਜਿਵੇਂ, ਉਹ ਚੀਜ਼ਾਂ ਯੂਜ਼ ਕਰਨੇ ਆ ਅਸੀਂ, ਸਵਰਨ ਭਸਮ ਹੈ, ਉਹ ਚੀਜ਼ਾਂ ਯੂਜ਼ ਕਰਨੇ ਆ, ਉਹਦੇ ਨਾਲ ਸਰੀਰ ਵਿੱਚ ਤਾਕਤ ਆ ਜਾਂਦੀ ਹੈ, ਉਹ ਤਾਕਤ ਆ ਜਾਂਦੀ ਹੈ ਜਿਹੜੀ ਤੁਹਾਨੂੰ ਚਾਹੀਦੀ ਹੈ। ਲੇਡੀਜ਼ ਵਿੱਚ ਕੋਈ ਵੀ ਗੱਠ ਹੈ, ਮਹੀਨੇ ਦੀ ਦਿੱਕਤ ਆ ਰਹੀ ਹੈ, ਮਹੀਨਾ ਘੱਟ ਆ ਰਿਹਾ ਹੈ, ਵੱਧ ਆ ਰਿਹਾ ਹੈ, ਮਹੀਨਾ ਸਮੇਂ ਤੇ ਨਹੀਂ ਆਉਂਦਾ, ਪਿੰਡਲੀਆਂ ਦੁਖਦੀਆਂ, ਕਮਰ ਦੁਖਦੀ ਹੈ, ਮਹੀਨਾ ਜਦੋਂ ਆਉਂਦਾ ਕਈ ਵਾਰੀ ਥੋੜ੍ਹਾ ਜਿਹਾ ਇੱਕ ਦਿਨ ਦਿੱਖ ਕੇ ਰਹਿ ਜਾਂਦਾ ਹੈ।
ਠੀਕ ਹੈ।
ਉਹ ਸਾਰੀ ਚੀਜ਼ਾਂ 'ਚ ਦੋ ਹੀ ਚੀਜ਼ਾਂ ਜਿਹੜੀਆਂ ਕੰਮ ਕਰਦੀਆਂ, ਉਹ ਹੈ ਅਸ਼ਵਗੰਧਾ ਤੇ ਸ਼ਤਾਵਰੀ।
ਜੇ ਅਸੀਂ ਤੇਲ ਇਸਤੇਮਾਲ ਕੀਤਾ, ਜਾਪਾਨੀ, ਚਾਈਨੀਜ਼, ਪਤਾ ਨਹੀਂ ਕਿਹੜੇ ਕਿਹੜੇ ਐਕਸੈਕਟਰਾ ਐਕਸੈਕਟਰਾ ਚੱਲਦੇ ਨੇ, ਤੇ ਉਹ ਕਹਿੰਦੇ ਵੀ ਸਾਡੇ ਤੇ ਜ਼ਖਮ ਹੋ ਗਏ।
ਹਾਂ ਦੇਖੋ, ਤੇਲ ਤੇ ਘਰੇ ਬਣਾ ਲਓ, ਅਕਰਕਰਾ ਇੱਕ ਚੀਜ਼ ਹੁੰਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਤੁਹਾਡੇ ਨਾਲ ਅਸੀਂ ਜੋ ਨੁਸਖਾ, ਜੋ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ, ਇਹ ਨਵਾਬੀ ਨੁਸਖਾ ਹੈਗਾ। ਇਸ ਦਾ ਨਾਮ ਵੀ ਇਸ ਦਾ ਨਾਮ ਵੀ ਜਿਹੜਾ ਉਹ ਨਵਾਬ ਪ੍ਰਾਸ਼ ਹੈ।
ਉਹ ਪ੍ਰਾਸ਼ ਜਿਸ ਨੂੰ ਰਾਜੇ ਮਹਾਰਾਜੇ ਟੈਨਸ਼ਨਾਂ, ਪਰੇਸ਼ਾਨੀਆਂ ਤੇ ਤਾਕਤ ਦੇ ਲਈ ਇਸਤੇਮਾਲ ਕਰਦੇ ਸੀ ਤਾਂ ਕਿ ਉਹ ਆਪਣੀ ਵੱਡੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਸਕਣ। ਇਸ ਵੇਲੇ ਵੀ ਹਾਲਾਤ ਇਹੋ ਨੇ ਕਿ ਬਹੁਤ ਟੈਨਸ਼ਨਾਂ, ਬਹੁਤ ਦਿੱਕਤਾਂ, ਬਹੁਤ ਪਰੇਸ਼ਾਨੀਆਂ ਸਾਨੂੰ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ, ਬਹੁਤ ਬਿਮਾਰੀਆਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆ ਘੇਰਦੀਆਂ ਨੇ। ਅਜਿਹੇ ਦੇ ਵਿੱਚ ਜਿਹੜਾ ਅਸੀਂ ਕਹਿ ਲਈਏ ਕਿ ਇਨਸਾਨੀ ਫਿਤਰਤ ਹੈਗੀ ਹੈ, ਇਨਸਾਨੀ ਸਕੂਨ ਹੈਗਾ, ਜਾਂ ਫਿਰ ਜਿਹੜੇ ਲੋਕ ਕਮਜ਼ੋਰੀ ਫੀਲ ਕਰਦੇ ਨੇ, ਤਾਂ ਉਹਨਾਂ ਵਾਸਤੇ ਅੱਜ ਇਹ ਨੁਸਖਾ, ਫਾਰਮੂਲਾ ਨਵਾਬੀ ਪ੍ਰਾਸ਼ ਹੈਗਾ, ਖਾਸ ਕਰਕੇ ਜਿਹੜਾ ਉਹ ਬਣਾਇਆ ਗਿਆ। ਕਿਹਨਾਂ ਨੇ ਬਣਾਇਆ, ਇਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਇਹ ਬਣਾਇਆ ਨਵਾਬੀ ਪ੍ਰਾਸ਼ ਜਿਹੜਾ ਡਾਕਟਰ ਵਿਵੇਕ ਆਹੂਜਾ ਸਾਹਿਬ ਨੇ। ਕੀ ਹੈਗਾ, ਕਿਵੇਂ ਰਾਜੇ ਮਹਾਰਾਜੇ ਦਾ ਇਸਤੇਮਾਲ ਕਰਦੇ ਸੀ, ਤੁਸੀਂ ਘਰ ਦੇ ਵਿੱਚ ਬੈਠ ਕੇ ਬਹੁਤ ਘੱਟ ਪੈਸਿਆਂ 'ਚ, ਸੌ ਜਾਂ ਪੰਜਾਹ ਰੁਪਏ 'ਚ ਦੀ ਡੋਜ਼ ਜਿਹੜੀ ਉਹ ਬਣਨੀ ਹੈ, ਠੀਕ ਹੈ, ਔਰ ਇਹਦੇ ਨਾਲ ਤੁਸੀਂ ਜਿਹੜੇ ਨਵਾਬ, ਮਤਲਬ ਅਸੀਂ ਕਹਿ ਲਈਏ ਕਿ ਨਵਾਬੀ ਨੁਸਖੇ ਨੇ ਜਿਹੜੇ, ਉਹ ਇਹ ਨਵਾਬੀ ਨੁਸਖਾ ਤੁਸੀਂ ਘਰ ਦੇ ਵਿੱਚ ਮਹਿਜ਼ ਪੰਜਾਹ ਰੁਪਏ ਦੇ ਵਿੱਚ, ਸੱਠ ਰੁਪਏ ਦੇ ਵਿੱਚ ਇੱਕ ਡੋਜ਼ ਜਿਹੜੀ ਉਹ ਬਣਾ ਸਕਦੇ ਹੋ। ਬਹੁਤ ਬਹੁਤ ਸਵਾਗਤ ਹੈ ਜੀ ਡਾਕਟਰ ਸਾਹਿਬ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ।
ਤੁਹਾਡਾ ਵੀ ਸਵਾਗਤ ਹੈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਸੋਹਣੀ ਚੀਜ਼ ਬਣਾਈ ਹੈ ਜੀ ਇਹ। ਨਵਾਬੀ ਪ੍ਰਾਸ਼ ਦਾ ਆਈਡੀਆ ਕਿੱਥੋਂ ਆਇਆ ਤੁਹਾਨੂੰ?
ਦੇਖੋ, ਜਿਹੜਾ ਸਮਾਂ ਹੈ ਉਹ ਟੈਨਸ਼ਨ ਭਰਾ ਸਮਾਂ ਹੈ।
ਠੀਕ ਹੈ।
ਜਿੰਨੀ ਟੈਨਸ਼ਨਾਂ ਹਰ ਬੰਦੇ ਨੂੰ ਅੱਜ ਦੀ ਡੇਟ 'ਚ ਹੋ ਗਈਆਂ ਆਪਣੇ ਪਰਿਵਾਰ ਦੀਆਂ, ਉਨੀ ਹੀ ਟੈਨਸ਼ਨ ਹਰ ਨਵਾਬ ਨੂੰ ਹੁੰਦੀ ਸੀ ਆਪਣੇ ਪੂਰੇ ਦੇਸ਼ ਦੀ, ਮੁਲਕ ਦੀ, ਸ਼ਹਿਰ ਦੀ, ਪਿੰਡਾਂ ਦੀ, ਰਿਆਸਤ ਦੀ।
ਹੂੰ ਰਿਆਸਤ। ਹੂੰ
ਸਮਾਂ ਬਦਲਦਾ ਜਾ ਰਿਹਾ ਹੈ, ਪ੍ਰੈਸ਼ਰ ਵੱਧਦਾ ਜਾ ਰਿਹਾ ਹੈ, ਤੇ ਐਸੀ ਕੀ ਚੀਜ਼ ਹੈ ਜਿਹੜੀ ਬੋਡੀ ਨੂੰ ਐਨਰਜੀ ਵੀ ਦੇਵੇ, ਸਾਰਾ ਦਿਨ ਬੰਦਾ ਭੱਜ ਨੱਠ ਵੀ ਕਰ ਸਕੇ, ਫਿਰ ਆਪਣੀ ਡਿਊਟੀ ਵੀ ਪਰਿਵਾਰ ਦੇ ਪ੍ਰਤੀ ਜਿਹੜੀ ਹੈਗੀ ਉਹ ਵੀ ਨਿਭਾ ਸਕੇ, ਮਾਂ ਪਿਓ ਦੇ ਪ੍ਰਤੀ ਜਿਹੜੀ ਡਿਊਟੀ ਹੈ ਉਹ ਨਿਭਾ ਸਕੇ, ਵਹੁਟੀ ਦੇ ਪ੍ਰਤੀ ਜਿਹੜੀ ਡਿਊਟੀ ਹੈ ਉਹ ਨਿਭਾ ਸਕੇ, ਬੱਚਿਆਂ ਦੇ ਪ੍ਰਤੀ ਜਿਹੜੀ ਡਿਊਟੀ ਹੈ ਉਹ ਨਿਭਾ ਸਕੇ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ,
ਇਹਦੇ ਨਾਲ ਨਾਲ ਜਦੋਂ ਅਸੀਂ ਇਹ ਬਣਾ ਰਹੇ ਸੀ, ਖਾਸ ਧਿਆਨ ਅਸੀਂ ਜਿਹੜਾ ਰੱਖਿਆ, ਅਸੀਂ ਧਿਆਨ ਰੱਖਿਆ ਸਾਡੀ ਭੈਣਾਂ ਦਾ।
ਠੀਕ ਹੈ,
ਅੱਜ ਕੱਲ੍ਹ ਇਨਫਰਟੀਲਿਟੀ ਬਹੁਤ ਵੱਧਦੀ ਜਾ ਰਹੀ ਹੈ, ਬੱਚੇ ਨਹੀਂ ਹੁੰਦੇ।
ਠੀਕ ਹੈ,
ਉਹਦੇ 'ਚ ਸਭ ਤੋਂ ਜ਼ਿਆਦਾ ਜਿਹੜਾ ਨੁਸਖਾ ਹੈ ਨਾ, ਜਿਹੜਾ ਅਸੀਂ ਕਹਿ ਲਈਏ ਉਲਮਾ ਹੈ, ਜਿਹੜਾ ਕਟਾਕਸ਼ ਮਾਰੇ ਜਾਂਦੇ ਆ, ਜਿਹੜਾ ਟੌਂਟ ਮਾਰਿਆ ਜਾਂਦਾ ਹੈ, ਜਿਹੜਾ ਕਸਾਬ ਕੱਸਿਆ ਜਾਂਦਾ ਹੈ ਘਰ 'ਚ, ਉਹ ਸਾਡੀ ਭੈਣਾਂ ਦੇ ਉੱਤੇ ਕੱਸਿਆ ਜਾਂਦਾ ਹੈ ਕਿ ਤੇਰੇ ਕਰਕੇ ਨਿਆਣਾ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਪਰ ਉਹਦੀ ਕਈ ਵਾਰੀ ਗਲਤੀ ਨਹੀਂ ਹੁੰਦੀ। ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਪੰਜਾਹ ਪਰਸੈਂਟ ਗਲਤੀ ਆਦਮੀਆਂ ਦੀ ਵੀ ਹੁੰਦੀ ਹੈ ਉਹਦੇ 'ਚ, ਪੰਜਾਹ ਪੈਸੇ ਔਰਤਾਂ ਦੀ ਗਲਤੀ ਹੈ।
ਠੀਕ ਹੈ। ਮਤਲਬ ਇਹ ਜਿਹੜਾ ਨੁਸਖਾ ਹੈਗਾ ਨਵਾਬੀ ਨੁਸਖਾ ਹੈਗਾ, ਤੇ ਇਹ ਜਿਹੜਾ ਨੁਸਖਾ ਤੁਸੀਂ ਅੱਗੇ ਰੱਖਿਆ ਇਹ ਰਾਣੀਆਂ ਵਾਲਾ ਨੁਸਖਾ ਹੈ, ਬੇਗਮਾਂ ਵਾਲਾ।
ਇਹ ਰਾਣੀ ਵਾਲਾ ਨੁਸਖਾ ਹੈ, ਬੇਗਮਾਂ ਵਾਲਾ ਨੁਸਖਾ ਹੈ, ਇਹ ਨਵਾਬਾਂ ਵਾਲਾ ਨੁਸਖਾ ਹੈ। ਘਰ ਵਿੱਚ ਕਿਲਕਾਰੀ ਦੇਣੀ, ਇਨਫਰਟੀਲਿਟੀ ਨੂੰ ਦੂਰ ਕਰਨਾ, ਉਹ ਚੀਜ਼ਾਂ ਸ਼ੁਕਰਾਣੂਆਂ ਦੀ ਕਮੀ ਹੈ ਜਾਂ ਕਿਸੇ ਨੂੰ ਅੰਡੇ ਠੀਕ ਨਹੀਂ ਬਣ ਰਹੇ ਸਾਡੀ ਭੈਣ ਨੂੰ, ਕਿਸੇ ਨੂੰ, ਕਿਸੇ ਦੇ ਗੱਠ ਹੈ, ਇਹ ਜਿਹੜੀ ਪ੍ਰੋਬਲਮ ਹੈ, ਉਹਨਾਂ ਦੇ ਹੱਲ ਵਾਸਤੇ ਰਾਣੀ ਨੁਸਖਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਨ੍ਹਾਂ ਦੇ ਸਪਰਮ ਦਾ ਕਾਊਂਟ ਘੱਟ ਹੈ, ਮੋਰਟੈਲਿਟੀ ਹੈ, ਮਰ ਜਾਂਦੇ ਹੈ, ਦੋ ਪੂੰਛ ਹੁੰਦੀ ਹੈ ਸਪਰਮ ਦੀ, ਉਹ ਦੋ ਹੈਗੀਆਂ, ਸਿਰ ਦੋ ਹੈਗੇ, ਸਪਰਮ ਵਿੱਚ ਤਾਕਤ ਨਹੀਂ ਹੈ ਕਿ ਉਹ ਅੰਡੇ ਨੂੰ ਛੇਦ ਕਰ ਸਕੇ, ਉਹ ਸਾਰੀ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਫਾਰਮੂਲਾ ਤਿਆਰ ਕੀਤਾ ਗਿਆ ਹੈ ਤਾਂ ਕਿ ਹਰ ਪਰਿਵਾਰ ਵਿੱਚ ਕਿਲਕਾਰੀ ਗੂੰਜੇ।
ਠੀਕ ਹੈ, ਅੱਛਾ, ਹਰ ਪਰਿਵਾਰ ਦੇ ਵਿੱਚ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਦੁਨੀਆ ਦੇ ਉੱਤੇ ਜਿੰਨੇ ਵੀ ਪ੍ਰਾਣੀ ਹੈਗੇ ਨੇ ਜਾਂ ਜਿੰਨੇ ਵੀ ਇਨਸਾਨ ਹੈਗੇ ਨੇ, ਇਹ ਹੋ ਹੀ ਨਹੀਂ ਸਕਦਾ ਕਿ ਉਹ ਮਾਪੇ ਨਾ ਬਣਨ। ਇਹ ਕੀ, ਇਹਦੇ ਪਿੱਛੇ ਕੀ ਦਲੀਲ ਹੈ ਜੀ?
ਦੇਖੋ, ਰੱਬ ਨੇ ਸਭ ਨੂੰ ਸ਼ਕਤੀ ਦਿੱਤੀ ਹੈ, ਰੱਬ ਨੇ ਹਰ ਜਾਨਵਰ ਨੂੰ, ਹਰ ਇੱਕ ਨੂੰ ਵਧਣ ਦੀ ਸ਼ਕਤੀ ਦਿੱਤੀ ਹੈ ਤੇ ਨਾਲੇ ਨਾਲੇ ਘਟਣ ਦੀ ਵੀ ਦਿੱਤੀ ਹੈ ਕਿ ਇੱਕ ਸਮੇਂ ਤੋਂ ਬਾਅਦ ਉਹਨੇ ਮਰ ਜਾਣਾ, ਨਵੀਂ ਜਨਰੇਸ਼ਨ ਨੇ ਆ ਜਾਣਾ।
ਠੀਕ ਹੈ,
ਜੇ ਉਹ ਸ਼ਕਤੀ ਖਤਮ ਹੋ ਜਾਏਗੀ ਤੇ ਸ੍ਰਿਸ਼ਟੀ ਦੇ ਉੱਤੇ ਸਾਰਾ ਕੁਝ ਖਤਮ ਹੀ ਹੋ ਜਾਏਗਾ ਨਾ।
ਠੀਕ ਹੈ, ਠੀਕ ਹੈ,
ਸੰਸਾਰ ਵਿੱਚ ਆਦਮੀ ਵੀ ਖਤਮ, ਡੰਗਰ ਵੀ ਖਤਮ, ਬੰਦੇ ਵੀ ਖਤਮ, ਜਾਨਵਰ ਵੀ ਖਤਮ। ਉਹਨੂੰ ਧਿਆਨ ਰੱਖਦੇ ਹੋਏ ਰੱਬ ਨੇ ਪੂਰੀ ਸ਼ਕਤੀ ਦਿੱਤੀ ਹੈ ਹਰ ਇੱਕ ਨੂੰ, ਪਰ ਸਾਡੀ ਗਲਤ ਕੰਮਾਂ ਕਰਕੇ, ਭਾਵੇਂ ਉਹ ਬਚਪਨ ਦੀ ਗਲਤੀ ਹੈ, ਭਾਵੇਂ ਉਹ ਸਾਡਾ ਖਾਣ ਪਾਣ ਹੈ, ਇਨ ਕੰਮਾਂ ਕਰਕੇ ਅਸੀਂ ਆਪਣੇ ਸਰੀਰ ਨੂੰ ਖਰਾਬ ਕਰ ਲਿਆ, ਅਸੀਂ ਉਹ ਬੱਚਾ ਪੈਦਾ ਕਰਨ ਦੀ ਸ਼ਕਤੀ ਨੂੰ ਖਰਾਬ ਕਰ ਲਿਆ, ਉਸ ਗੁਣਾਂ ਨੂੰ ਖਰਾਬ ਕਰ ਲਿਆ ਜਿਹੜੇ ਗੁਣ ਸਾਡੇ ਅੰਦਰ ਦਿੱਤੇ ਗਏ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸ਼ਕਤੀ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ ਮੈਂ, ਕਈ ਵਾਰ ਫਿਰ ਸਵਾਲ ਇਸ ਤਰ੍ਹਾਂ ਦਾ ਆ ਜਾਂਦਾ, ਤੁਸੀਂ ਕਹਿ ਰਹੇ ਹੋ ਕਿ ਸ਼ਕਤੀ ਖਤਮ ਹੋ ਰਹੀ ਹੈ, ਫਿਰ ਸ਼ਕਤੀ ਖਤਮ ਹੋਣ ਦੇ ਕੀ ਕਾਰਨ ਨੇ ਜੀ?
ਦੇਖੋ, ਸ਼ਕਤੀ ਹੋ ਖਤਮ ਹੋਣ ਦਾ ਸਭ ਤੋਂ ਵੱਡਾ ਕਾਰਨ ਤੇ ਹੈ ਸਟ੍ਰੈਸ, ਦਿਮਾਗ ਦੇ ਉੱਤੇ ਜਿਹੜਾ ਬੋਝ ਹੈ।
ਓਕੇ,
ਸਭ ਤੋਂ ਪਹਿਲੇ ਤੇ ਮੁੰਡਿਆਂ ਨੂੰ, ਕੁੜੀਆਂ ਨੂੰ ਇਹੀ ਟੈਨਸ਼ਨ ਹੋ ਗਈ ਅੱਜ ਕੱਲ੍ਹ ਮੇਰਾ ਵਿਆਹ ਹੋਣਾ, ਜਿਹੜੇ ਮੈਂ ਪਹਿਲੇ ਗਲਤੀਆਂ ਕੀਤੀਆਂ ਕਿ ਉਹ ਤੇ ਨਹੀਂ ਫੜੀਆਂ ਜਾਣਗੀਆਂ, ਕਿ ਉਹਦੇ ਕਰਕੇ ਇੱਕ ਅਲੱਗ ਹੀ ਟੈਨਸ਼ਨ ਹੈ।
ਹੂੰ, ਓਕੇ,
ਸਾਡੇ ਕੋਲ ਐਸੇ ਕਪਲ ਵੀ ਆਉਣ ਲੱਗ ਗਏ ਹੈ, ਮੁੰਡੇ ਆਉਣ ਲੱਗ ਗਏ ਹੈ, ਕੁੜੀਆਂ ਆਉਣ ਲੱਗ ਗਈਆਂ ਬਈ ਮੇਰੇ ਨਾਲ ਇਹ ਚੀਜ਼ਾਂ ਵਰਤੀਆਂ ਜੀ, ਕੀ ਮੇਰੇ ਹਸਬੈਂਡ ਨੂੰ ਤੇ ਨਹੀਂ ਪਤਾ ਲੱਗ ਜੂਗਾ, ਕੀ ਮੇਰੀ ਵਾਈਫ ਨੂੰ ਤੇ ਨਹੀਂ ਪਤਾ, ਦੋਵੇਂ ਪਾਸੋਂ ਉਹ ਚੀਜ਼ਾਂ ਕਰਕੇ ਇੱਕ ਉਹਨਾਂ ਦੇ ਦਿਮਾਗ ਤੇ ਸਟ੍ਰੈਸ ਹੈ।
ਹੂੰ, ਠੀਕ ਹੈ, ਠੀਕ,
ਫਿਰ ਜਦੋਂ ਉਹ ਵਿਆਹ ਕਰ ਲੈਂਦੇ ਆ, ਫਿਰ ਉਹ ਕਹਿੰਦੇ ਆ ਜੀ ਅਜੇ ਅਸੀਂ ਇੰਜੋਏ ਕਰਨਾ ਹੈ।
ਹੂੰ,
ਉਹਦੇ ਕਰਕੇ ਜਿਹੜੇ ਹਾਰਮੋਨਸ ਉਸ ਟਾਈਮ ਬੋਡੀ 'ਚ ਬਣੇ ਹੈ, ਹੈਪੀ ਹਾਰਮੋਨਸ ਹੈ, ਉਹ ਸਾਲ ਡੇਢ ਸਾਲ 'ਚ ਉਹ ਖਤਮ ਹੋ ਜਾਂਦੇ ਹੈ।
ਠੀਕ ਹੈ,
ਉਸ ਤੋਂ ਬਾਅਦ ਬੱਚਾ ਪੈਦਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਕੁਝ ਗਲਤ ਖਾਣ ਪਾਨ ਬੜਾ ਵੱਡਾ ਕਾਰਨ ਹੈ। ਗਲਤ ਖਾਣ ਪਾਨ ਕਰਕੇ ਓਵਰੀ 'ਚ ਗੱਠ ਬਣ ਗਈ, ਬੱਚੇਦਾਨੀ 'ਚ ਗੱਠ ਬਣ ਗਈ, ਮਹੀਨਾ ਠੀਕ ਨਹੀਂ ਆ ਰਿਹਾ।
ਠੀਕ ਹੈ,
ਮੁੰਡਿਆਂ 'ਚ ਗਲਤ ਖਾਣ ਪਾਨ ਕਰਕੇ, ਨਸ਼ਾ ਕਰਕੇ ਜਾਂ ਐਵੇਂ ਦੀ ਚੀਜ਼ਾਂ ਕਰਕੇ ਉਹਨਾਂ ਨੂੰ ਪ੍ਰੋਬਲਮ ਆ ਗਈ, ਪ੍ਰੀਮੈਚੁਰ ਇਜੈਕੂਲੇਸ਼ਨ, ਧਾਤ ਗਿਰਨਾ ਜਿਹਨੂੰ ਅਸੀਂ ਕਹਿ ਦਿੰਦੇ ਆ ਬਈ ਪਾਣੀ ਜਾ ਜਾਂਦਾ ਜੀ, ਯੂਰਿਨ ਵਿੱਚ ਚਿਪਚਿਪਾ ਪਾਣੀ ਆ ਜਾਂਦਾ, ਯੂਰਿਨ ਵਿੱਚ ਵੀ ਸਪਰਮ ਆਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ, ਚਿਪਚਿਪਾ ਪਾਣੀ ਜੀ।
ਇਹ ਸਭ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਕਾਰਨ ਬਣਦੇ ਆ ਕਿਤੇ ਨਾ ਕਿਤੇ ਅੱਗੇ ਲਾਈਫ ਨਾ ਵਧਾਉਣ ਦਾ, ਬੱਚਾ ਪੈਦਾ ਨਾ ਹੋ ਸਕਣ ਦਾ।
ਜੀ ਜੀ।
ਜੀ।
ਅੱਛਾ, ਇਹਦੇ ਵਿੱਚ ਇਸ ਤਰ੍ਹਾਂ ਦਾ ਅਸੀਂ ਨੁਸਖੇ ਫਾਰਮੂਲੇ ਤੇ ਆਈਏ, ਨਵਾਬੀ ਨੁਸਖੇ ਦੇ ਉੱਤੇ, ਇਹਦੇ ਵਿੱਚ ਇਸ ਤਰ੍ਹਾਂ ਦਾ ਕਿਹੜੀ ਚੀਜ਼ ਪਾਈ ਹੋਈ ਹੈ ਜੀ? ਇਹ ਚਮਕ ਚਮਕ ਬੜਾ ਕਰ ਰਿਹਾ ਜੀ ਇਹ ਤਾਂ।
ਦੇਖੋ, ਜਿਹੜੀ ਚੀਜ਼ ਸਰੀਰ ਨੂੰ ਚਾਹੀਦੀ ਹੈ ਐਨਰਜੀ ਦੇਣ ਵਾਸਤੇ, ਤਿੰਨ ਚੀਜ਼ਾਂ ਹੈਗੀਆਂ ਜਿਹੜੀ ayurveda ਵਿੱਚ ਬੜੀ ਇੰਪੋਰਟੈਂਟ ਚੀਜ਼ਾਂ ਹੈ। ਹੀਰਕ ਭਸਮ, ਸਵਰਨ ਭਸਮ, ਰਜਤ ਭਸਮ।
ਠੀਕ ਹੈ, ਠੀਕ ਹੈ,
ਹੀਰਾ ਸਭ ਨੂੰ ਪਤਾ ਹੈ, ਕਿਸੇ ਨੂੰ ਕੈਂਸਰ ਹੈ, ਕੱਟਣ ਦਾ ਕੰਮ ਹੀਰਾ ਕਰਦਾ ਹੈ।
ਠੀਕ ਹੈ,
ਬੋਡੀ ਦੀ ਐਨਰਜੀ ਨੂੰ ਬੈਲੈਂਸ ਕਰਨਾ ਹੈ, ਇਮਿਊਨਿਟੀ ਨੂੰ ਬੈਲੈਂਸ ਕਰਨਾ ਹੈ, ਤਾਕਤ ਨੂੰ ਵਧਾਉਣਾ ਹੈ, ਸੋਨਾ ਕੰਮ ਕਰਦਾ ਹੈ, ਚਾਂਦੀ ਕੰਮ ਕਰਦੀ ਹੈ।
ਠੀਕ ਹੈ,
ਫਿਰ ਸਾਡੀ ਬੋਡੀ 'ਚ ਹਰ ਇੱਕ ਤਰ੍ਹਾਂ ਦੀ ਮੈਟਲ ਹੈਗੀ, ਜਿਵੇਂ ਮੈਗਨੀਸ਼ੀਅਮ ਹੈ ਸਾਡੀ ਬੋਡੀ 'ਚ, ਆਇਰਨ ਸਾਡੀ ਬੋਡੀ 'ਚ ਹੈ, ਉਹ ਸਾਰੀ ਚੀਜ਼ਾਂ ਬੋਡੀ 'ਚ ਹੈ।
ਠੀਕ ਹੈ,
ਇਹ ਜਿਹੜੀ ਚਮਕ ਹੈ, ਇਹ ਸਿਲਵਰ ਕਰਕੇ ਚਮਕ ਹੈ। ਅਸੀਂ ਇਹਦੇ ਸਿਲਵਰ ਪਾਇਆ ਹੈ, ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਅੱਛਾ
ਅਸੀਂ ਜਦੋਂ ਇਹ ਨੁਸਖਾ ਬਣ ਜਾਂਦਾ ਹੈ, ਸਿਲਵਰ ਨੂੰ ਅਸੀਂ ਵਿੱਚ ਹੀ ਪਾ ਦਿੰਦੇ ਹਾਂ ਤੇ ਇਹਦੀ ਕੁਟਾਈ ਕਰਨੇ ਆ ਅਸੀਂ।
ਅੱਛਾ, ਹਾਂਜੀ, ਓਕੇ,
ਘੱਟੋ ਘੱਟ ਵੀ ਇਹਨੂੰ ਅਸੀਂ ਰਗੜਨੇ ਆ, ਲਗ ਐਵੇਂ ਰਗੜ ਰਗੜਾ ਸ਼ੁਰੂ ਹੋ ਜਾਏਗਾ ਇਹਦਾ ਹੁਣ।
ਓਕੇ, ਮਤਲਬ ਰਗੜ ਲੱਗੀ ਜਾਊਗੀ।
ਇਹਦੀ ਰਗੜ ਲੱਗੀ ਜਾਊਗੀ। ਜਦੋਂ ਇਹ ਰਗੜ ਲੱਗੂਗੀ, ਇਹ ਰਗੜ ਕੋਈ ਘੰਟਾ ਦੋ ਘੰਟੇ ਨਹੀਂ ਲੱਗਣੀ, ਇਹ ਰਗੜ ਲੱਗਣੀ ਹੈ ਬਹੱਤਰ ਘੰਟੇ, ਬਹੱਤਰ ਘੰਟੇ, ਅਠਾਨਵੇਂ ਘੰਟੇ।
ਓਕੇ, ਕਿੰਨਾ ਜੀ? ਬਹੱਤਰ ਘੰਟੇ।
ਜਦੋਂ ਇਹ ਰਗੜ ਲੱਗਦੀ ਹੈ ਤਾਂ ayurveda ਵਿੱਚ ਲਿਖਿਆ ਹੈ ਸੰਸਕਾਰੋ ਨਾਮ ਗੁਣੰਤਰਾ ਧਿਆਨਮ।
ਹੂੰ,
ਸੰਸਕਾਰ ਦਾ ਮਤਲਬ ਹੈ ਕਰੀ ਜਾਣਾ, ਕਰੀ ਜਾਣਾ।
ਠੀਕ ਹੈ,
ਦੂਜਾ ਅਸੀਂ ਜਿਹੜਾ ਘੋਟਾ ਚਲਾਉਂਦੇ ਹਾਂ, ਇਹਨੂੰ ਸੰਸਕ੍ਰਿਤ ਵਿੱਚ ਕਹਿੰਦੇ ਮਰਦਨ। ਮਰਦਨਮ ਗੁਣਵਰਧਨਮ। ਜਦੋਂ ਅਸੀਂ ਮਰਦਨ ਕਰਨੇ ਆ, ਘੋਟਾ ਚੜਾਉਂਦੇ ਆ, ਉਹਦੇ ਗੁਣ ਵੱਧ ਜਾਂਦੇ ਆ, ਕਈ ਗੁਣਾ ਗੁਣ ਹੋ ਜਾਂਦੇ ਆ।
ਹੂੰ ਹੂੰ, ਠੀਕ ਹੈ,
ਜਦੋਂ ਅਸੀਂ ਇਹ ਸਾਰੀ ਚੀਜ਼ਾਂ ਮਿਲ ਕੇ ਬਹੱਤਰ ਘੰਟੇ ਕੰਮ ਕਰਨਾ ਹੈ, ਬਹੱਤਰ ਘੰਟੇ ਯਾਨੀ ਸਵੇਰੇ ਸ਼ਾਮ ਮੁੰਡੇ ਲੱਗੇ ਹੋਏ ਆ। ਮੰਨ ਲਓ ਅੱਜ ਉਹਨਾਂ ਨੇ ਚਾਰ ਘੰਟੇ ਡਿਊਟੀ ਦਿੱਤੀ, ਕੱਲ੍ਹ ਚਾਰ ਘੰਟੇ ਡਿਊਟੀ ਦਿੱਤੀ, ਇਹਨੂੰ ਤਿਆਰ ਤਿਆਰ ਕਰਨ ਵਿੱਚ ਸਾਨੂੰ ਪੰਦਰਾਂ ਤੋਂ ਵੀਹ ਦਿਨ ਲੱਗ ਜਾਂਦੇ ਉਹ ਬਹੱਤਰ ਘੰਟੇ ਕੁਟਾਈ ਕਰਨ ਵਿੱਚ।
ਠੀਕ ਹੈ, ਤੇ ਇਹ ਨਿਰੀ ਚਾਂਦੀ ਹੈ ਜੀ?
ਇਹ ਨਿਰੀ ਚਾਂਦੀ ਹੈ ਜੀ, ਚਾਂਦੀ ਦਾ ਵਰਕ ਹੈ, ਇਹ ਸਪੈਸ਼ਲ ਬਣਵਾਈ ਜਾਂਦੀ ਹੈ।
ਅੱਛਾ ਅੱਛਾ
ਇਹ ਅਸੀਂ ਇਹ ਉਹ ਨਹੀਂ ਹੈ ਵੀ ਅਸੀਂ ਬਾਜ਼ਾਰ ਤੋਂ ਐਵੇਂ ਹੀ ਖਰੀਦ ਕੇ ਲਿਆਏ।
ਅੱਛਾ, ਮਤਲਬ ਚਾ- ਚਾਂਦੀ ਤੁਸੀਂ ਆਪ ਬਣਾਓ। ਹੋਰ ਪਿਆ ਤੁਹਾਡੇ ਕੋਲ ਕੋਈ?
ਹਾਂ, ਵਰਕ ਹੈ, ਇਹ ਦੇਖੋ।
ਅੱਛਾ, ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਆਪਣੀ ਖੁਦ ਦੀ ਚਾਂਦੀ ਦੀ ਜਿਹੜੇ ਵਰਕ ਹੈਗੇ ਨੇ ਉਹ ਤਿਆਰ ਕਰਵਾਉਂਦੇ ਨੇ। ਅੱਜ ਕੱਲ੍ਹ ਜਿਹੜੇ ਬਰਫੀ ਦੇ ਉੱਤੇ ਲੱਗੇ ਹੁੰਦੇ ਨੇ, ਉਹ ਕੀ ਚੀਜ਼?
ਉਹ ਹੋਰ ਚੀਜ਼ ਹੈ ਜੀ, ਉਹ ਨਾ ਹੀ ਡਿਸਕਸ ਕਰੀਏ ਤੇ ਠੀਕ ਹੈ, ਪਰ ਇਹ ਪਿਓਰ ਚੀਜ਼ ਹੈ ਇਹ।
ਅੱਛਾ, ਕੀ ਬਾਤ ਹੈ।
ਹਾਂ, ਬੜਾ ਇਹ ਬੜਾ ਫਰਜਾਈਲ ਹੈ, ਦੇਖੋ ਇੰਨਾ ਪਤਲਾ ਹੁੰਦਾ, ਦੇਖੋ ਇਹ ਇਹ ਦੇਖੋ, ਇਹ ਨੈਨੋ ਲੈਵਲ ਤੇ ਹੁੰਦਾ, ਬੋਡੀ ਨੂੰ ਐਨਰਜੀ ਦੇਣ ਵਾਸਤੇ ਹੈਗਾ।
ਹੂੰ ਹੂੰ, ਨਹੀਂ, ਇਹ ਚਾਂਦੀ ਠੀਕ ਹੈ ਜੀ ਸਰੀਰ ਵਾਸਤੇ?
ਚਾਂਦੀ ਵਧੀਆ, ਨੈਨੋ ਲੈਵਲ ਤੇ ਚਲੀ ਜਾਂਦੀ ਹੈ ਚਾਂਦੀ।
ਠੀਕ ਹੈ,
ਉਹ ਜਦੋਂ ਮਰਦਨ ਹੁੰਦਾ, ਰਜਤ ਭਸਮ ਬਣ ਜਾਂਦੀ ਹੈ ਜਿਵੇਂ, ਉਹ ਚੀਜ਼ਾਂ ਯੂਜ਼ ਕਰਨੇ ਆ ਅਸੀਂ।
ਠੀਕ ਹੈ, ਹੂੰ,
ਸਵਰਨ ਭਸਮ ਹੈ, ਉਹ ਚੀਜ਼ਾਂ ਯੂਜ਼ ਕਰਨੇ ਆ, ਉਹਦੇ ਨਾਲ ਸਰੀਰ ਵਿੱਚ ਤਾਕਤ ਆ ਜਾਂਦੀ ਹੈ। ਉਹ ਤਾਕਤ ਆ ਜਾਂਦੀ ਹੈ ਜਿਹੜੀ ਤੁਹਾਨੂੰ ਚਾਹੀਦੀ ਹੈ। ਜਿਹੜੀ ਤੁਹਾਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ ਮੈਂ ਸਾਰਾ ਦਿਨ ਕੰਮ ਕਰਨਾ, ਸ਼ਾਮ ਨੂੰ ਆਉਂਦਾ ਹੀ ਮੈਨੂੰ ਬੈੱਡ ਚਾਹੀਦਾ, ਮੈਂ ਤੇ ਬਸ ਸੌਣਾ ਹੈ, ਰੋਟੀ ਖਾ ਕੇ ਬੰਦਾ ਪੈ ਜਾਂਦਾ ਹੈ, ਬੰਦੇ 'ਚ ਸਰੀਰ ਵਿੱਚ ਤਾਕਤ ਹੀ ਨਹੀਂ ਹੁੰਦੀ।
ਠੀਕ ਹੈ, ਹੂੰ, ਠੀਕ ਹੈ,
ਦਿਨੇ ਵੀ ਕੰਮ ਕਰਦੇ ਕਰਦੇ ਉਹਨੂੰ ਇਹ ਲੱਗਦਾ ਯਾਰ ਮੇਰਾ ਤੇ ਸਰੀਰ ਟੁੱਟ ਗਿਆ।
ਹੂੰ,
ਪੰਦਰਾਂ ਪੰਦਰਾਂ ਵੀਹ ਵੀਹ ਦਿਨ ਉਹ ਆਪਣਾ ਗ੍ਰਸਤੀ ਜੀਵਨ ਨਹੀਂ ਜੀ ਸਕਦਾ।
ਠੀਕ ਹੈ,
ਜਦੋਂ ਇਹ ਗ੍ਰਸਤੀ ਜੀਵਨ ਨਹੀਂ ਜਿੰਦਾ, ਕਬੀਲਦਾਰੀ ਉਹਦੀ ਅਧੂਰੀ ਰਹਿ ਜਾਂਦੀ ਹੈ, ਪਰਿਵਾਰ ਵਿੱਚ ਫਿਰ ਡਿਫਰੈਂਸ ਆ ਜਾਂਦੇ, ਕਲੇਸ਼ ਦਾ ਕਾਰਨ ਬਣ ਗਏ ਹੈ।
ਲੈ,
ਅੱਜ ਕੱਲ੍ਹ ਕਲੇਸ਼ ਦਾ ਅੱਸੀ ਪਰਸੈਂਟ ਕਾਰਨ ਗ੍ਰਸਤੀ ਜੀਵਨ ਦਾ ਠੀਕ ਨਾ ਹੋਣਾ ਹੈ, ਮੈਰਿਡ ਲਾਈਫ ਦਾ ਠੀਕ ਨਾ ਹੋਣਾ।
ਨਾ ਹੋਣਾ।
ਉਹ ਚਾਹੇ ਮੁੰਡੇ ਵਾਲੇ ਪਾਸੋਂ ਹੈ, ਚਾਹੇ ਕੁੜੀ ਵਾਲੇ ਪਾਸੋਂ ਹੈ। ਮੁੰਡਿਆਂ ਵਾਸਤੇ ਨਵਾਬੀ ਨੁਸਖਾ ਹੈ, ਭੈਣਾਂ ਵਾਸਤੇ, ਕੁੜੀਆਂ ਵਾਸਤੇ ਸ਼ਾਹੀ ਨੁਸਖਾ।
ਠੀਕ ਹੈ।
ਇਹਦੇ ਦੋ ਚੀਜ਼ਾਂ ਬੜੀ ਇੰਪੋਰਟੈਂਟ ਹੈ। ਪੂਰਾ ਨੁਸਖਾ ਅਸੀਂ ਐਵੇਂ ਹੀ ਬਣਦਾ ਉਹਨਾਂ ਦਾ ਵੀ।
ਠੀਕ ਹੈ ਜੀ।
ਜਦੋਂ ਮੇਨ ਚੀਜ਼ ਜਿਹੜੀ ਹੈ ਉਹਦੇ 'ਚ ਲੇਡੀਜ਼ ਵਿੱਚ ਕੋਈ ਵੀ ਗੱਠ ਹੈ, ਮਹੀਨੇ ਦੀ ਦਿੱਕਤ ਆ ਰਹੀ ਹੈ, ਮਹੀਨਾ ਘੱਟ ਆ ਰਿਹਾ ਹੈ, ਵੱਧ ਆ ਰਿਹਾ ਹੈ, ਮਹੀਨਾ ਸਮੇਂ ਤੇ ਨਹੀਂ ਆਉਂਦਾ, ਪਿੰਡਲੀਆਂ ਦੁਖਦੀਆਂ, ਕਮਰ ਦੁਖਦੀ ਹੈ, ਮਹੀਨਾ ਜਦੋਂ ਆਉਂਦਾ ਕਈ ਵਾਰੀ ਥੋੜ੍ਹਾ ਜਿਹਾ ਇੱਕ ਦਿਨ ਦਿੱਖ ਕੇ ਰਹਿ ਜਾਂਦਾ, ਜਿਹਨੂੰ ਅਸੀਂ ਕਹਿੰਦੇ ਆ ਵੀ ਇੱਕ ਹੀ ਦਿਨ ਆਇਆ ਸੀ ਜੀ, ਦਾਗ ਜਿਹਾ ਲੱਗ ਗਿਆ।
ਠੀਕ ਹੈ। ਹੂੰ। ਦਾਗ ਜਿਹਾ ਲੱਗ ਗਿਆ। ਠੀਕ ਹੈ।
ਉਹ ਸਾਰੀ ਚੀਜ਼ਾਂ 'ਚ ਦੋ ਹੀ ਚੀਜ਼ਾਂ ਜਿਹੜੀਆਂ ਕੰਮ ਕਰਦੀਆਂ, ਉਹ ਹੈ ਅਸ਼ਵਗੰਧਾ ਤੇ ਸ਼ਤਾਵਰੀ।
ਓਕੇ।
ਸ਼ਤਾਵਰੀ ਤੇ ਰਾਮਬਾਣ ਕਿਹਾ ਗਿਆ ਲੇਡੀਜ਼ ਵਾਸਤੇ।
ਠੀਕ ਹੈ।
ਸ਼ਤਾਵਰੀ ਦਾ ਇੱਕ ਚਮਚ ਪਾਊਡਰ ਸਵੇਰੇ ਸ਼ਾਮ ਲੈਣ ਲੱਗ ਜਾਣ, ਉਹਦੇ ਨਾਲ ਆਰਾਮ ਆਉਣਾ ਸ਼ੁਰੂ ਹੋ ਜਾਂਦਾ। ਪਰ ਇਹ ਨਹੀਂ ਹੈ ਵੀ ਤੁਸੀਂ ਅੱਜ ਸ਼ੁਰੂ ਕੀਤਾ, ਦਸ ਪੰਦਰਾਂ ਦਿਨਾਂ 'ਚ ਆਰਾਮ ਆ ਜਾਏਗਾ। ਤਿੰਨ ਮਹੀਨੇ ਖਾਣਾ ਪੈਂਦਾ। ਜੇ ਤੁਸੀਂ ਚਾਹੁੰਦੇ ਹੋ ਵੀ ਦਵਾਈ ਲੈਂਦੇ ਹੀ ਆਰਾਮ ਆਉਣਾ ਸ਼ੁਰੂ ਹੋ ਜੇ, ਫਿਰ ਇਹ ਨੁਸਖੇ ਹੈਗੇ।
ਹੂੰ। ਓਕੇ।
ਫਿਰ ਇਹ ਚੀਜ਼ਾਂ ਜਿਹੜੀਆਂ ਕਈ ਕੰਬੀਨੇਸ਼ਨ, ਜਿਵੇਂ ਇਹ ਚੀਜ਼ ਹੈ, ਇਹ ਤੇਈ ਚੀਜ਼ਾਂ ਦੇ ਕੰਬੀਨੇਸ਼ਨ ਨਾਲ ਬਣਦੀ ਹੈ। ਪਹਿਲੇ ਤੇਰਾਂ ਚੀਜ਼ਾਂ ਪਾ ਕੇ ਬਣਾਉਂਦੇ ਆ, ਫਿਰ ਜਦੋਂ ਕਹਿੰਦੇ ਆ ਸਾਡੇ ਜ਼ਿਆਦਾ ਕਮੀ ਹੈ ਜੀ, ਸਾਡਾ ਤੇ ਬਿਲਕੁਲ ਖਾਤਾ ਹੀ ਨਿਲ ਹੋ ਗਿਆ, ਸਾਡਾ ਤੇ ਖਾਤਾ ਹੀ ਕਾਮਯਾਬ ਨਹੀਂ ਹੈ, ਫਿਰ ਉਹ ਚੀਜ਼ਾਂ ਹੋਰ ਐਡ ਕਰਕੇ ਅਸੀਂ ਉਹ ਨੁਸਖਾ ਬਣਾਇਆ ਜਾਂਦਾ ਤੇ ਉਹਦੇ ਨਾਲ ਫਿਰ ਆਰਾਮ ਆਉਂਦਾ।
ਠੀਕ ਹੈ। ਹੂੰ। ਠੀਕ ਹੈ ਜੀ। ਓਕੇ।
ਇਹ
ਉਹ ਕਹਿੰਦੇ ਜੀ ਹਾਲਾਤ ਤਾਂ ਸਾਡੇ ਬਿਲਕੁਲ ਡਿਫਰੈਂਟ ਹੋਏ ਪਏ ਨੇ, ਅਸੀਂ ਗੋਲੀਆਂ, ਕੈਪਸੂਲ, ਨੁਸਖੇ, ਟੋਟਕੇ ਖਾ ਖਾ ਕੇ ਅੱਕੇ ਪਏ ਹਾਂ, ਤੇ ਫਿਰ ਉਹਨਾਂ ਜਿਹੜੇ
ਉਹਨਾਂ ਵਾਸਤੇ ਇਹ ਚੀਜ਼ ਕੰਮ ਕਰਦੀ ਹੈ। ਮੈਂ ਤੁਹਾਨੂੰ ਦੱਸਣਾ, ਰੱਬ ਨੇ ਜਿਹੜਾ ਸਿਸਟਮ ਬਣਾਇਆ ਨਾ ਆਯੁਰਵੇਦ ਦੇ ਹਿਸਾਬ ਨਾਲ, ਕਹਿੰਦੇ ਆ ਜਦੋਂ ਅਸੀਂ ਰਗੜਾਈ ਕਰਨੇ ਆ ਆਪਣੇ ਸਰੀਰ ਦੀ ਤਾਂ ਮੱਖਣ ਨਿਕਲਦਾ।
ਠੀਕ ਹੈ। ਠੀਕ ਹੈ। ਹੂੰ।
ਠੀਕ ਹੈ। ਉਹ ਰਗੜਾਈ ਕਿੱਦਾਂ ਹੋਣੀ ਹੈ ਤੇ ਮੱਖਣ ਕਿੱਥੋਂ ਨਿਕਲਣਾ ਹੈ? ਮੱਖਣ ਨਿਕਲਣਾ ਸਾਡੇ ਖੂਨ ਵਿੱਚੋਂ। ਐਲੋਪੈਥੀ ਅਲੱਗ ਸਿਸਟਮ ਕਹਿੰਦਾ ਹੈ, ਆਯੁਰਵੇਦ ਕਹਿੰਦਾ ਸਾਰਾ ਕੁਝ ਜਿਹੜਾ ਸ਼ੁਕਰ ਹੈ ਸਾਡੇ ਬਲੱਡ ਵਿੱਚ ਹੈ, ਉਹ ਜਦੋਂ ਤੁਸੀਂ ਖਰਾਬ ਕਰ ਲਿਆ ਉਹਨੂੰ ਬਣੇਗਾ ਕਿੱਦਾਂ?
ਠੀਕ ਹੈ।
ਉਹ ਬਣੇਗਾ ਉਹਦੇ 'ਚ ਉਹ ਜੜੀ ਬੂਟੀਆਂ ਸਰੀਰ ਨੂੰ ਦੇ ਕੇ, ਉਹ ਖੂਨ 'ਚ ਉਹ ਜੜੀ ਬੂਟੀਆਂ ਪਾ ਕੇ ਕਿ ਦੁਬਾਰਾ ਉਹ ਬਣ ਜੇ। ਤੁਸੀਂ ਇੱਕ ਵਾਰੀ ਲੱਸੀ ਨੂੰ ਰੜਕ ਲਿਆ, ਦਹੀਂ ਨੂੰ ਰੜਕ ਲਿਆ, ਮੱਖਣ ਕੱਢ ਲਿਆ, ਹੁਣ ਕਿੰਨੀ ਵਾਰੀ ਕੱਢੋਗੇ ਉਹਦੇ 'ਚੋਂ? ਉਹਦੇ 'ਚ ਹੋਰ ਚੀਜ਼ ਪਾਣੀ ਪਏਗੀ ਨਾ।
ਠੀਕ ਹੈ।
ਨਵੀਂ ਦਹੀਂ ਪਾਓ, ਫਿਰ ਰਗੜ ਲਓ। ਨਵੀਂ ਦਹੀਂ, ਨਵੀਂ ਦਹੀਂ ਕਿੱਥੋਂ ਆਏਗੀ? ਨਵੇਂ ਦੁੱਧ ਤੋਂ ਆਏਗੀ।
ਠੀਕ ਹੈ।
ਦੁੱਧ ਕਿੱਥੋਂ ਬਣੇਗਾ? ਦੁੱਧ ਇੱਥੋਂ ਬਣੇਗਾ। ਸਾਡੇ ਸਰੀਰ ਨੂੰ ਜਾਨ ਦੇਣ ਦਾ ਨੁਸਖਾ ਹੀ ਇਹ ਹੈਗਾ। ਜਦੋਂ ਇਸ ਚੀਜ਼ ਦੀ ਤੁਸੀਂ ਵਰਤੋਂ ਕਰਨੀ ਸ਼ੁਰੂ ਕਰਤੀ, ਕਿਆ ਬਾਤ ਹੈ, ਫਿਰ ਤੇ ਤੁਸੀਂ ਇਹ ਸਮਝੋ ਤੁਸੀਂ ਨਵਾਬ ਬਣ ਗਏ।
ਠੀਕ ਹੈ। ਹੂੰ।
ਕਿਸੇ ਪਾਸੋਂ ਵੀ ਤੁਹਾਨੂੰ ਥੋੜ ਨਹੀਂ ਹੈ। ਫਿਰ ਤੇ ਭਾਵੇਂ ਖੇਤ ਵਿੱਚ ਅੱਠ ਦੀ ਜਗ੍ਹਾ ਬਾਰਾਂ ਘੰਟੇ ਲਾ ਲਓ, ਘਰੇ ਘੰਟੇ ਦੀ ਜਗ੍ਹਾ ਦੋ ਘੰਟੇ ਲਾ ਲਓ, ਜਿਹੜੀ ਮਰਜ਼ੀ ਡਿਊਟੀ ਫੜ ਲਓ, ਤੁਹਾਡਾ ਸਰੀਰ ਨਹੀਂ ਥੋੜਾ ਆਣ ਦਊਗਾ ਤੁਹਾਨੂੰ ਜੀ।
ਠੀਕ ਹੈ। ਕਿਆ ਬਾਤ ਹੈ, ਕਿਆ। ਅੱਛਾ, ਤੇ ਫਿਰ ਇੱਕ ਆਖਰ ਦੇ ਵਿੱਚ ਸਵਾਲ ਡਾਕਟਰ ਸਾਹਿਬ, ਜਿਹੜੇ ਇਸ ਤਰ੍ਹਾਂ ਦੇ ਨੁਸਖੇ ਨੇ, ਟੋਟਕੇ ਨੇ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਆਉਂਦੀਆਂ ਨੇ ਜਿਹੜੇ ਅਸੀਂ ਅੱਜ ਕੱਲ੍ਹ ਤੇਲ ਬੜੇ ਚੱਲੇ ਹੋਏ ਨੇ ਜੀ, ਤੇਲ ਦਾ ਕੋਈ ਤੋੜ ਰੱਖਿਆ ਤੁਸੀਂ? ਕਿਉਂਕਿ ਬਹੁਤ ਸਾਰੀਆਂ ਥਾਵਾਂ ਤੋਂ ਮੈਨੂੰ ਫੋਨ ਕੀਤਾ ਜੀ ਅਸੀਂ ਤੇਲ ਇਸਤੇਮਾਲ ਕੀਤਾ, ਜਾਪਾਨੀ, ਚਾਈਨੀਜ਼, ਪਤਾ ਨਹੀਂ ਕਿਹੜੇ ਕਿਹੜੇ ਐਕਸੈਕਟਰਾ ਐਕਸੈਕਟਰਾ ਚੱਲਦੇ ਨੇ, ਤੇ ਉਹ ਕਹਿੰਦੇ ਵੀ ਸਾਡੇ ਤੇ ਜ਼ਖਮ ਹੋ ਗਏ।
ਹਾਂ ਦੇਖੋ, ਤੇਲ ਤੇ ਘਰੇ ਬਣਾ ਲਓ।
ਅੱਛਾ।
ਕੀ ਬਾਤ, ਅੱਕਰ ਕਰਾ ਇੱਕ ਚੀਜ਼ ਹੁੰਦੀ ਹੈ।
ਠੀਕ ਹੈ।
ਤਿਲ ਦਾ ਤੇਲ ਲਓ, ਦੋ ਚਮਚ ਤਿਲ ਦਾ ਤੇਲ ਲੈ ਲਓ, ਉਹਦੇ 'ਚ ਅੱਧੀ ਚੁਟਕੀ ਅੱਕਰ ਕਰਾ ਪਾ ਦਿਓ।
ਠੀਕ ਹੈ। ਹੂੰ
ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਓ, ਉਹਦੇ 'ਚ ਅੱਧੀ ਚੁਟਕੀ ਅੱਕਰ ਕਰਾ ਪਾ ਦਿਓ।
ਠੀਕ ਹੈ।
ਜਦੋਂ ਤੇਲ ਬਿਲਕੁਲ ਸੜ ਜੇ, ਉਹਦੇ 'ਚ ਅੱਧੀ ਚੁਟਕੀ ਅੱਕਰ ਕਰਾ ਪਾਇਆ ਤੇ ਉਹਨੂੰ ਬਰਤਨ ਨੂੰ ਅੱਗ ਤੋਂ ਥੱਲੇ ਲਾ ਲਓ, ਉਹਨੂੰ ਉਸ ਸੇਕ ਵਿੱਚ ਠੰਡਾ ਹੋਣ ਦਿਓ ਅੱਕਰ ਕਰਾ ਨੂੰ, ਉਸ ਤੇਲ ਦੀ ਮਾਲਿਸ਼ ਕਰੋ।
ਠੀਕ ਹੈ। ਠੀਕ ਹੈ।
ਐਵੇਂ ਦੀ ਬਾਰਾਂ ਤੇਰਾਂ ਜੜੀ ਬੂਟੀਆਂ ਹੈ ਜਿਹੜੀ ਯੂਜ਼ ਕਰ ਸਕਨੇ ਆ ਅਸੀਂ ਲੁਬਰੀਕੇਸ਼ਨ ਵਾਸਤੇ,
ਹੂੰ
ਵਜਨ ਵਧਾਉਣ ਵਾਸਤੇ, ਸਾਈਜ਼ ਵਧਾਉਣ ਵਾਸਤੇ ਬੇਸਿਕਲੀ, ਤੇ ਫੀਲਿੰਗ ਲੈਣ ਵਾਸਤੇ ਵੀ ਜਿਹੜਾ ਸਾਨੂੰ ਭਾਵ ਆਵੇ, ਉਹ ਉਹ ਸਾਰੀ ਚੀਜ਼ਾਂ ਯੂਜ਼ ਕਰਕੇ ਅਸੀਂ ਉਹ ਆਇਲ ਬਣਾ ਲੈਂਦੇ ਆ।
ਠੀਕ ਹੈ। ਓਕੇ, ਬਿਲਕੁਲ ਦੇਸੀ ਪਿਓਰ।
ਜਿਹੜਾ ਤੇਲ ਹੈ ਬਿਲਕੁਲ ਦੇਸੀ ਤੇਲ ਹੈ, ਕੋਈ ਮਿਕਸਿੰਗ ਨਹੀਂ। ਜਿਹੜੀ ਜੜੀ ਬੂਟੀਆਂ ਹੈ, ਆਯੁਰਵੈਦਿਕ ਜੜੀ ਬੂਟੀਆਂ, ਆਯੁਰਵੈਦਿਕ ਜੜੀ ਬੂਟੀਆਂ ਦਾ ਹੀ ਇੱਕ ਮੈਂ ਤੁਹਾਨੂੰ ਨੁਸਖਾ ਦੱਸਤਾ ਅੱਕਰ ਕਰ ਵਾਲਾ, ਉਹ ਵਰਤ ਕੇ ਦੇਖੋ, ਕਿਆ ਬਾਤ ਹੈ। ਤਿਲ ਦਾ ਤੇਲ ਲੈਣਾ ਹੈ, ਗਰਮ ਕਰਨਾ ਹੈ, ਚੁਟਕੀ ਵੀ ਪਰ ਚੁਟਕੀ ਪਾਣਾ ਹੈ, ਉਹਨੂੰ ਵਰਤੋ। ਉਹ ਇੱਕ ਵਾਰੀ ਬਣਾਇਆ ਦਸ ਬਾਰਾਂ ਦਿਨ ਚੱਲਦਾ। ਜਿਵੇਂ ਆਪਾਂ ਸਰੀਰ ਦੀ ਮਾਲਿਸ਼ ਕਰਨੇ ਆ, ਹਰ ਹੱਥਾਂ ਦੀ, ਪੈਰਾਂ ਦੀ ਮਾਲਿਸ਼ ਕਰਨੇ ਆ, ਐਵੇਂ ਹੀ ਸਾਨੂੰ ਸਾਡੇ ਸਾਰੇ ਅੰਗਾਂ ਦੀ ਮਾਲਿਸ਼ ਕਰਨੀ ਚਾਹੀਦੀ ਹੈ।
ਠੀਕ ਹੈ। ਤੇ ਡਾਕਟਰ ਸਾਹਿਬ, ਫਿਰ ਇੱਕ ਹੋਰ ਸਵਾਲ ਹੈਗਾ, ਇਸ ਤਰੀਕੇ ਨਾਲ ਜਦੋਂ ਅਸੀਂ ਨੁਸਖੇ, ਟੋਟਕੇ, ਫਾਰਮੂਲੇ ਇਸਤੇਮਾਲ ਕਰਦੇ ਹਾਂ, ਬਹੁਤ ਵਾਰ ਹੁੰਦਾ ਹੈ ਕਿ ਉਹ ਕੰਮ ਬੜੇ ਕਹਿੰਦੇ ਨੇ ਜੀ, ਬਹੁਤਿਆਂ ਨੂੰ ਤਾਂ ਬਹੁਤ ਛੇਤੀ ਕੰਮ ਕਰ ਜਾਂਦੇ ਨੇ, ਬਹੁਤਿਆਂ ਨੂੰ ਬਹੁਤ ਘੱਟ ਕੰਮ ਕਰਦੇ ਨੇ, ਬਹੁਤ ਕਹਿੰਦੇ ਨੇ ਸਾਨੂੰ ਤਾਂ ਫਰਕ ਹੀ ਨਹੀਂ ਪੈਂਦਾ। ਉਹ ਕੀ ਕਾਰਨ ਬਣ ਜਾਂਦੇ ਨੇ ਜੀ?
ਦੇਖੋ, ਜਿਵੇਂ ਐਸਿਡਿਟੀ ਇੱਕ ਪ੍ਰੋਬਲਮ ਹੈ, ਜਿਵੇਂ ਕੋਲੇਸਟ੍ਰੋਲ ਜਮ੍ਹਾਂ ਹੋਣਾ ਪ੍ਰੋਬਲਮ ਹੈ, ਐਵੇਂ ਹੀ ਕਮਜ਼ੋਰੀ, ਚਾਹੇ ਉਹ ਲੇਡੀਜ਼ ਵਿੱਚ ਹੈ ਚਾਹੇ ਉਹ ਜੈਂਟਸ ਵਿੱਚ ਹੈ, ਇਹ ਇੱਕ ਪ੍ਰੋਬਲਮ ਹੈ।
ਠੀਕ ਹੈ। ਲੇਡੀਜ਼ ਕਮਜ਼ੋਰੀ ਕੀ ਹੁੰਦੀ?
ਲੇਡੀਜ਼ ਕਮਜ਼ੋਰੀ ਹੈ, ਉਹਨਾਂ ਦਾ ਮਨ ਹੀ ਨਹੀਂ ਕਰਦਾ ਗ੍ਰਸਤ ਜੀਵਨ ਵਾਸਤੇ।
ਓਕੇ, ਠੀਕ ਹੈ।
ਕਈ ਵਾਰੀ ਮਸਲਸ ਲੂਜ਼ ਹੋ ਜਾਂਦੀਆਂ, ਜਦੋਂ ਟਾਈਟ ਚੀਜ਼ ਹੈ ਕੋਈ, ਉਹ ਲੂਜ਼ ਹੀ ਹੋ ਜਾਂਦੀ ਹੈ ਸਮੇਂ ਦੇ ਨਾਲ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਉਹ ਹੈ, ਉਹ ਕਮਜ਼ੋਰੀਆਂ ਸਰੀਰ ਦੀਆਂ, ਮਨ ਨਾ ਕਰਨਾ, ਫੀਲਿੰਗ ਨਾ ਹੋਣਾ, ਬਈ ਸਾਰਾ ਦਿਨ ਘਰ ਦਾ ਕਲੇਸ਼ ਚੱਲ ਰਿਹਾ ਤੇ ਉਹਦਾ ਦਿਮਾਗ ਹੀ ਨਹੀਂ ਹੈ ਉਸ ਪਾਸੇ।
ਹੂੰ ਹੂੰ
ਤੁਹਾਨੂੰ ਐਗਜ਼ਾਮਪਲ ਦੇ ਰਿਹਾ ਸੀ ਕੋਲੇਸਟ੍ਰੋਲ ਦਾ।
ਹਾਂਜੀ।
ਕੋਲੇਸਟ੍ਰੋਲ ਜਮ੍ਹਾਂ ਹੋਇਆ, ਹੌਲੀ ਹੌਲੀ ਉਹਨੇ ਬੰਦ ਕਰਤਾ, ਤੁਹਾਡੇ ਇੱਕ ਸਟੰਟ ਪੈ ਗਿਆ, ਦੋ ਸਟੰਟ ਪੈ ਗਏ, ਉਸ ਤੋਂ ਬਾਅਦ ਬਾਈਪਾਸ ਵੀ ਹੋ ਜਾਂਦੀ ਹੈ।
ਹੂੰ ਠੀਕ,
ਐਵੇਂ ਹੀ ਇੱਕ ਬਿਮਾਰੀ ਹੈ, ਐਵੇਂ ਹੀ ਇਹ ਬਿਮਾਰੀ ਹੈ, ਕਿਹੜੀ ਸਟੇਜ ਦੀ ਤੁਹਾਡੀ ਬਿਮਾਰੀ ਹੈ।
ਓਕੇ,
ਜੇ ਤੇ ਜਿੱਦਾਂ ਕੋਲੇਸਟ੍ਰੋਲ ਜੇ ਜੰਮਣਾ ਸ਼ੁਰੂ ਹੋਇਆ, ਲਸਣ ਦੀ ਤੂਰੀ ਕੰਮ ਕਰੂਗੀ।
ਠੀਕ ਹੈ।
ਐਵੇਂ ਹੀ ਜੇ ਕਮਜ਼ੋਰੀ ਆਣੀ ਸ਼ੁਰੂ ਹੋਈ ਹੈ, ਇਮਲੀ ਦੇ ਬੀਜ ਕੰਮ ਕਰਨਗੇ।
ਹੂੰ
ਥੋੜ੍ਹੀ ਜਿਹੀ ਕਮਜ਼ੋਰੀ ਵੱਧ ਗਈ, ਜਿਵੇਂ ਉੱਧਰ ਥੋੜ੍ਹਾ ਜਿਹਾ ਵੀ ਮੇਰੇ ਬਲੋਕੇਜ ਹੋ ਗਈ, ਚਾਲੀ ਪੰਜਾਹ ਪੈਸੇ ਹਾਰਟ 'ਚ ਬਲੋਕੇਜ ਹੋ ਗਈ, ਫਿਰ ਅਸੀਂ ਕਹਿੰਦੇ ਹਾਂ ਭਾਈ ਅਰਜੁਨ ਛਾਲ ਦਾ ਪਾਊਡਰ ਲੈਣ ਲੱਗ ਜਾ, ਲਸਣ ਤੋਂ ਅਰਜੁਨ ਛਾਲ ਤੇ ਆ ਗਏ।
ਠੀਕ ਹੈ। ਠੀਕ ਹੈ।
ਇਸ ਪਾਸੇ ਅਸੀਂ ਕਹਿਣ ਲੱਗ ਜਾਂਦੇ ਹਾਂ ਬਈ ਇਮਲੀ ਦੇ ਬੀਜ ਨੂੰ ਛੱਡ ਕੇ ਕੌਂਚ ਬੀਜ ਤੇ ਆ ਜਾ, ਅਸ਼ਵਗੰਧਾ ਤੇ ਆ ਜਾ।
ਹੂੰ
ਇੱਧਰੋਂ ਬਿਮਾਰੀ ਵੱਧ ਰਹੀ ਹੈ, ਇਧਰੋਂ ਸਾਡੇ ਨੁਸਖੇ ਵੱਧ ਰਹੇ ਆ।
ਨੁਸਖੇ ਨੁਸਖੇ
ਫਿਰ ਅਗਲਾ ਨੁਸਖਾ ਹੈ, ਉਹ ਕਹਿੰਦਾ ਭਾਈ ਮੇਰਾ ਤੇ ਨੱਬੇ ਪਰਸੈਂਟ ਬੰਦ ਹੋ ਗਿਆ, ਮੈਨੂੰ ਤੇ ਛੱਲਾ ਪਾਉਣ ਵਾਸਤੇ ਕਹਿਤਾ।
ਠੀਕ ਹੈ,
ਫਿਰ ਅਸੀਂ ਹਾਰਟ ਦੀ ਦਵਾਈਆਂ ਦਿੰਦੇ ਹਾਂ। ਯੋਗਿੰਦਰ ਰਸ ਹੈ ਜਿਹੜਾ ਕੰਮ ਕਰਦਾ, ਬੜਾ ਵਧੀਆ ਕੰਮ ਕਰਦਾ, ਬੰਦ ਬਲੋਕੇਜ ਨੂੰ ਬੰਦ ਖੋਲ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਉਹ ਇੱਕ ਘਰੇਲੂ ਨੁਸਖਾ ਮੈਂ ਕਈ ਵਾਰੀ ਦੱਸਿਆ, ਅਦਰਕ, ਨਿੰਬੂ, ਲਸਣ ਤੇ ਸੇਬ ਦਾ ਸਿਰਕਾ, ਉਹ ਅਸੀਂ ਦੱਸਦੇ ਹਾਂ। ਨੁਸਖੇ ਦੀ ਲੈਵਲ ਵਧਾਈ ਜਾਂਦੇ ਹਾਂ, ਇਧਰੋਂ ਬਿਮਾਰੀ ਵਧੀ ਜਾਂਦੀ ਹੈ। ਐਵੇਂ ਹੀ ਇਹਦੇ 'ਚ ਮੰਨ ਲਓ ਹੁਣ ਸ਼ੁਕਰਾਣੂ ਆਣੇ ਹੀ ਬੰਦ ਹੋ ਗਏ ਬਿਲਕੁਲ, ਜਿਵੇਂ ਅਸੀਂ ਕਹਿੰਦੇ ਆ ਵੀ ਪਤਲਾ ਹੀ ਪਾਣੀ ਹੋ ਗਿਆ, ਪਾਣੀ ਜਿਵੇਂ ਹੀ ਹੋ ਗਿਆ, ਉਹ ਫਿਰ ਇਹ ਚੀਜ਼ਾਂ ਆਣੀਆਂ ਸ਼ੁਰੂ ਹੋ ਜਾਂਦੀਆਂ।
ਠੀਕ ਹੈ, ਠੀਕ ਹੈ,
ਜਿਵੇਂ ਜਿਵੇਂ ਪ੍ਰੋਬਲਮ ਵੱਧਦੀ ਹੈ, ਨੁਸਖਾ ਉੱਦਾਂ ਉੱਦਾਂ ਵੱਧਦਾ ਜਾਂਦਾ। ਬੰਦੇ ਨੂੰ ਪ੍ਰੋਬਲਮ ਤੇ ਹੁੰਦੀ ਹੈ, ਬਲੋਕੇਜ ਹੋ ਗਈ, ਉਹ ਸੋਚੇ ਮੇਰੀ ਲਸਣ ਨਾਲ ਠੀਕ ਹੋ ਜੇ, ਠੀਕ ਨਹੀਂ ਹੋਣੀ।
ਠੀਕ ਹੈ।
ਇਸ ਕਰਕੇ ਸਹੀ ਕਿੰਨੀ ਕੁ ਪ੍ਰੋਬਲਮ ਹੈਗੀ ਉਸ ਹਿਸਾਬ ਨਾਲ ਜੇ ਤੁਸੀਂ ਨੁਸਖਾ ਲਿੱਤਾ ਤੇ ਹੰਡਰਡ ਪਰਸੈਂਟ ਉਹ ਕੰਮ ਕਰੂਗਾ ਹੀ ਕਰੂਗਾ।
ਕੀ ਬਾਤ।
ਜੇ ਇਸ ਇੱਥੇ ਬਿਮਾਰੀ ਹੈ, ਨੁਸਖਾ ਇਹ ਕੰਮ ਨਹੀਂ ਕਰੂਗਾ।
ਹੂੰ ਉਹਦੇ ਵਾਸਤੇ ਤੁਸੀਂ ਹੋਰ ਨੁਸਖੇ ਹੈਗੇ ਤੁਹਾਡੇ ਕੋਲ?
ਬਿਮਾਰੀ ਹੈ, ਨੁਸਖੇ ayurveda ਵਿੱਚ ਬਹੁਤ ਐਸੇ ਨੁਸਖੇ ਦੱਸੇ ਗਏ ਆ ਜਿਹੜੇ ਵਾਜੀਕਰਨ ਹੈਗੇ। ਵਾਜੀਕਰਨ ਹੁੰਦਾ ਹੈ ਸਰੀਰ ਦੀ ਐਨਰਜੀ ਨੂੰ ਵਧਾਉਣ ਵਾਸਤੇ, ਆਪਣੀ ਮੈਰਿਡ ਲਾਈਫ ਨੂੰ ਇੰਪਰੂਵ ਕਰਨ ਵਾਸਤੇ।
ਕਿੰਨੇ ਕੁ ਟਾਈਮ 'ਚ ਜਿਹੜਾ ਬਿਲਕੁਲ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ, ਨੜਿਨਵੇਂ ਪਰਸੈਂਟ ਡਾਊਨ ਆ ਬੰਦਾ, ਕਿੰਨੇ ਦਿਨਾਂ 'ਚ ਜਿਹੜੇ ਇਹ ਨੁਸਖਾ ਤੁਹਾਡਾ ਨਵਾਬੀ ਪ੍ਰਾਸ਼ ਹੈਗਾ ਜਿਹੜਾ, ਤੇ ਕਦੋਂ ਤੱਕ ਕੰਮ ਕਰ ਜਾਂਦਾ, ਕਿੰਨੇ ਦਿਨਾਂ ਤੱਕ ਕੰਮ ਕਰ ਜਾਂਦਾ?
ਦੇਖੋ, ਜਿਹੜਾ ਨਵਾਬੀ ਪ੍ਰਾਸ਼ ਹੈ ਉਹ ਅਸੀਂ ਵੀਹ ਸਾਲ ਦੀ ਉਮਰ ਤੋਂ ਅਸੀਂ ਸ਼ੁਰੂ ਕਰ ਦਿੰਦੇ ਹਾਂ ਜਿਨ੍ਹਾਂ ਨੂੰ ਕਮਜ਼ੋਰੀ ਹੈਗੀ ਇਹਦੇ ਨਾਲ।
ਠੀਕ ਹੈ।
ਜਿਨ੍ਹਾਂ ਨੂੰ ਥੋੜੀ ਕਮਜ਼ੋਰੀ ਹੈ ਉਹਨਾਂ ਨੂੰ ਪੰਤਾਲੀ ਤੋਂ ਪੰਜਾਹ ਦਿਨ ਲੈਣਾ ਪੈਂਦਾ। ਜਿਨ੍ਹਾਂ ਨੂੰ ਉਸ ਤੋਂ ਵੱਧ ਕਮਜ਼ੋਰੀ ਹੈ, ਨਵਾਬੀ ਪ੍ਰਾਸ਼ ਦੇ ਨਾਲ ਅਸੀਂ ਗੋਲੀਆਂ ਸ਼ੁਰੂ ਕਰ ਦਿੰਦੇ ਹਾਂ।
ਅੱਛਾ,
ਇਹ ਹਾਂ, ਇਹ ਗੋਲੀਆਂ ਇਹਦੇ ਨਾਲ ਬਣੀਆਂ ਹੋਈਆਂ, ਜਿਵੇਂ ਇਹ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ।
ਇਹ ਲਗਭਗ ਸੱਠ ਦਿਨ ਦਾ ਕੋਰਸ ਹੁੰਦਾ, ਉਹਦੇ 'ਚ ਰਿਜ਼ਲਟ ਆਣੇ ਬੜੇ ਵਧੀਆ ਰਿਜ਼ਲਟ ਆਣੇ ਸ਼ੁਰੂ ਹੋ ਜਾਂਦੇ ਆ। ਜਿਨ੍ਹਾਂ ਨੂੰ ਸ਼ੂਗਰ ਦਸ ਸਾਲ ਤੋਂ ਉੱਤੇ ਹੈ ਤੇ ਬਿਲਕੁਲ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਦਾ ਗ੍ਰਸਤੀ ਜੀਵਨ ਬਿਲਕੁਲ ਖਤਮ ਹੋ ਗਿਆ।
ਹੂੰ ਠੀਕ ਹੈ, ਬਿਲਕੁਲ ਜੀ।
ਉਹਨਾਂ ਨੂੰ ਦਸ ਸਾਲ ਤੋਂ ਉੱਤੇ ਸ਼ੂਗਰ ਹੈ, ਗ੍ਰਸਤੀ ਜੀਵਨ ਖਤਮ ਹੋ ਗਿਆ, ਉਹਨਾਂ ਨੂੰ ਤਿੰਨ ਮਹੀਨੇ ਦਵਾਈ ਖਾਣੀ ਪੈਂਦੀ ਹੈ।
ਓਕੇ।
ਜਿਨ੍ਹਾਂ ਦੀ ਉਮਰ ਸੱਠ ਸਾਲ ਤੋਂ ਉੱਤੇ ਹੋ ਗਈ ਹੈ,
ਹੂੰ
ਸ਼ੂਗਰ ਹੈ, ਗ੍ਰਸਤੀ ਜੀਵਨ ਬਿਲਕੁਲ ਖਤਮ ਹੋ ਗਿਆ, ਉਹਨਾਂ ਨੂੰ ਇੱਕ ਸੌ ਵੀਹ ਦਿਨ ਦਵਾਈ ਖਾਣੀ ਪੈਂਦੀ ਹੈ।
ਠੀਕ ਹੈ, ਠੀਕ ਹੈ।
ਰਿਜ਼ਲਟ ਪੰਦਰਾਂ ਦਿਨ ਚ ਆਉਣਾ ਸ਼ੁਰੂ ਹੋ ਜਾਂਦਾ ਹੈ।
ਕੀ ਬਾਤ ਹੈ।
ਮਤਲਬ ਰਿਜ਼ਲਟ ਆਉਣਾ ਸ਼ੁਰੂ ਹੋ ਜਾਏਗਾ, ਪਰ ਕੋਰਸ ਜਿਹੜਾ ਪੂਰਾ ਹੈ ਉਸ ਸਮੇਂ ਦੇ ਨਾਲ ਉਹ ਕਰਨਾ ਪੈਂਦਾ, ਪਰ ਫਿਰ ਵਿੱਚੇ ਵਿੱਚੇ ਦੇਈ ਜਾਂਦੇ ਆ ਤੇ ਬੋਡੀ ਰਿਸਪੌਂਡ ਕਰਦੀ ਹੈ, ਵਧੀਆ ਰਿਸਪੌਂਡ ਕਰਦੀ ਹੈ ਤੇ ਐਨਰਜੀ ਲੈਵਲ ਪੂਰਾ ਰਹਿੰਦਾ।
ਅੱਛਾ, ਤੇ ਹੁਣ ਆਖਿਰ ਦੇ ਵਿੱਚ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਨਵਾਬੀ ਨੁਸਖਾ ਹੈਗਾ, ਜਿਹੜੇ ਇਸ ਵੇਲੇ ਸਾਡੇ ਦਰਸ਼ਕ ਦੇਖ ਰਹੇ ਨੇ, ਸਟਾਰਟਿੰਗ ਤੋਂ ਵੀਡੀਓ ਦੇਖ ਰਹੇ ਨੇ, ਇਹ ਬਣਦਾ ਕਿਵੇਂ ਜੀ, ਕਿਵੇਂ ਬਣਦਾ ਹੈ?
ਦੇਖੋ, ਪੂਰਾ ਨੁਸਖਾ ਬਣਾਉਣ ਵਾਸਤੇ ਤੇ ਬਹੁਤ ਜ਼ਿਆਦਾ ਜੜੀ ਬੂਟੀਆਂ ਲੱਗਦੀਆਂ।
ਠੀਕ ਹੈ,
ਮੋਟੀ ਮੋਟੀ ਜਿਹੜੀ ਚੀਜ਼ਾਂ ਹੈ ਜਿਹੜੀ ਘਰੇ ਵਰਤੋਂ ਕਰ ਸਕਦੇ ਆ, ਤੇ ਉਹਦਾ ਕੋਸਟ ਪੰਦਰਾਂ ਵੀਹ ਰੁਪਏ ਇੱਕ ਚਮਚ ਦੀ ਆਏਗੀ। ਇੱਕ ਚਮਚ ਰੋਜ਼ ਖਾਣਾ ਸ਼ੁਰੂ ਕਰੋ।
ਠੀਕ ਹੈ,
ਜਿਵੇਂ ਕੇਸਰ ਲੈ ਸਕਦੇ ਹੋ, ਮਿੱਠੇ ਬਦਾਮ ਲੈਣੇ ਆ, ਹਾਂ, ਕੋੜੇ ਬਦਾਮ ਨਹੀਂ ਲੈਣੇ, ਮਿੱਠੇ ਬਦਾਮ ਹੋ ਗਏ, ਕੇਸਰ ਹੋ ਗਿਆ, ਦਾਲਚੀਨੀ ਹੋ ਗਈ, ਜਵਿਤਰੀ ਹੋ ਗਿਆ, ਕੁਲੰਜਨ ਹੋ ਗਈ,
ਠੀਕ ਹੈ, ਠੀਕ ਹੈ, ਠੀਕ ਹੈ,
ਅਕਰਕਰਾ ਹੋ ਗਿਆ, ਜੈਫਲ ਹੋ ਗਿਆ, ਸਾਲਮ ਪੰਜਾ ਹੋ ਗਿਆ, ਸਾਲਮ ਮਿਸ਼ਰੀ ਹੋ ਗਈ, ਉਹ ਸਾਰੀ ਚੀਜ਼ਾਂ ਪਾ ਕੇ ਇਹਨੂੰ ਅਸੀਂ, ਇਹ ਤੇ ਹੈ ਬਿਲਕੁਲ ਨਾਰਮਲ।
ਬਰਾਬਰ ਬਰਾਬਰ ਮਾਤਰਾ 'ਚ।
ਬਰਾਬਰ ਬਰਾਬਰ। ਅੱਕਰ ਕਰਾ ਜਿਵੇਂ ਹੈ, ਅੱਕਰ ਕਰਾ ਸਿਰਫ ਦਸ ਪੈਸੇ ਲੈਣਾ ਹੈ।
ਠੀਕ ਹੈ।
ਬਾਕੀ ਚੀਜ਼ਾਂ ਤੁਸੀਂ ਬਰਾਬਰ ਮਾਤਰਾ 'ਚ ਲੈਣੀ ਹੈ। ਇਹਨੂੰ ਫਿਰ ਤੁਸੀਂ ਘੋਟਾ ਦੇਣਾ ਹੈ। ਘੋਟਾ ਤੁਸੀਂ ਤ੍ਰਿਫਲਾ ਪਾ ਕੇ ਵੀ ਦੇ ਸਕਦੇ ਹੋ, ਜਿਵੇਂ ਤ੍ਰਿਫਲਾ ਪਾਊਡਰ ਹੁੰਦਾ, ਥੋੜਾ ਜਿਹਾ ਤ੍ਰਿਫਲਾ ਪਾਊਡਰ ਤੇ ਪਾਣੀ ਪਾਇਆ ਤੇ ਉਹਦੇ ਨਾਲ ਘੋਟਾ ਦੇਣਾ ਸ਼ੁਰੂ ਕਰਨਾ ਹੈ, ਤਾਂ ਕਿ ਤੁਹਾਡੀ ਬੋਡੀ ਦੀ ਗਰਮੀ ਨੂੰ ਵੀ ਉਹ ਠੀਕ ਕਰੇ।
ਠੀਕ ਹੈ।
ਇਹ ਜਦੋਂ ਤੁਸੀਂ ਘੋਟਾ ਦੇਣਾ ਸ਼ੁਰੂ ਕਰਦੇ ਹੋ, ਇਹ ਹੌਲੀ ਹੌਲੀ ਰੰਗ ਬਦਲਣਾ ਸ਼ੁਰੂ ਹੋ ਜਾਂਦਾ ਹੈ। ਫਿਰ ਐਨਰਜੀ ਦੇ ਹਿਸਾਬ ਨਾਲ ਉਹਦੇ ਚੀਜ਼ਾਂ ਪਾਣੀਆਂ ਅਸੀਂ, ਜਿਵੇਂ ਸਵਰਨ ਭਸਮ, ਹੀਰਕ ਭਸਮ, ਰਜਤ ਭਸਮ, ਇਹ ਚੀਜ਼ਾਂ ਫਿਰ ਨੀਡ ਦੇ ਹਿਸਾਬ ਨਾਲ ਪਾਣੀ ਹੈ। ਪਰ ਐਵੇਂ ਦੀ ਚੀਜ਼ਾਂ ਪਾਉਣ ਤੋਂ ਪਹਿਲੇ vaid ਦੀ, ਕਿਸੇ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਤੁਸੀਂ ਭਸਮ ਦਾ ਯੂਜ਼ ਕਰ ਰਹੇ ਹੋ।
ਠੀਕ ਹੈ।
ਘਰੇਲੂ ਜਿਹੜੀ ਚੀਜ਼ਾਂ ਜਿਹੜੀ ਮੈਂ ਦੱਸੀਆਂ, ਮਿੱਠਾ ਬਦਾਮ ਹੈ, ਦਾਲਚੀਨੀ ਹੈ, ਕੌਂਚ ਬੀਜ ਹੈ, ਅਸ਼ਵਗੰਧਾ ਹੈ, ਜਾਵਿਤਰੀ ਹੈ, ਜੈਫਲ ਹੈ, ਐਵੇਂ ਸੋਲਾਂ ਸਤਾਰਾਂ ਚੀਜ਼ਾਂ ਜਿਹੜੀ ਅਸੀਂ ਪਾ ਕੇ ਇਹਨੂੰ ਬਹੱਤਰ ਘੰਟੇ ਘੋਟ ਕੇ, ਜਿਹੜੀ ਚੀਜ਼ਾਂ ਮੈਂ ਦੱਸੀਆਂ ਪਾ ਕੇ ਬਣਾ ਕੇ ਸ਼ੁਰੂ ਕਰੋ, ਤੁਹਾਨੂੰ ਰਿਜ਼ਲਟ ਵੀ ਮਿਲੇਗਾ ਤੇ ਦਸ ਤੋਂ ਬਾਰਾਂ ਰੁਪਏ, ਮੈਕਸਿਮਮ ਪੰਦਰਾਂ ਰੁਪਏ ਕੋਸਟ ਆਏਗੀ ਇੱਕ ਦਿਨ ਦੀ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਦੇਖੋ ਤੁਸੀਂ, ਨਵਾਬੀ ਪ੍ਰਾਸ਼ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਘਰੇ ਕਲਕਾਰੀਆਂ ਨਹੀਂ ਵੱਜਦੀਆਂ ਜਾਂ ਫਿਰ ਅ, ਕਲਕਾਰੀਆਂ ਕਰਕੇ ਨਾ ਵੱਜਣ ਕਰਕੇ ਜਿਹੜੇ ਲੋਕ ਪਰੇਸ਼ਾਨ ਨੇ, ਉਹਨਾਂ ਦੇ ਘਰਾਂ ਦੇ ਵਿੱਚ ਕਲਕਾਰੀਆਂ ਵੀ ਵੱਜਣਗੀਆਂ, ਔਰ ਜਿਹੜੇ ਲੋਕ ਆਪਣੀ ਕਮਜ਼ੋਰੀ ਕਰਕੇ, ਸੁਸਤੀ ਕਰਕੇ, ਪਾਵਰ ਨਾ ਹੋਣ ਕਰਕੇ ਪਰੇਸ਼ਾਨ ਨੇ, ਉਹਨਾਂ 'ਚ ਜਿਹੜਾ ਇਹ ਨਵਾਬੀ ਨੁਸਖਾ ਹੈਗਾ ਉਹ ਪਾਵਰ ਭਰ ਸਕਦਾ ਹੈ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਮਸ਼ਵਰਾ, ਸਲਾਹ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਕੋਈ ਵੀ ਨੁਸਖਾ, ਆਪਣੀ ਮਰਜ਼ੀ ਨਾਲ ਬਣਾਇਆ ਗਿਆ ਕੋਈ ਵੀ ਨੁਸਖਾ ਜਿਹੜਾ ਤੁਹਾਨੂੰ ਫਾਇਦੇ ਦੀ ਥਾਂ ਤੇ ਕਈ ਵਾਰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।